ਜੇ ਤੁਹਾਨੂੰ ਇਹ ਗੱਲ ਦੱਸੀ ਜਾਵੇ ਕਿ ਪਤੀ ਪਤਨੀ ਨੇ ਆਪਦਾ ਛੇ ਮਹੀਨੇ ਦਾ ਪੁੱਤ ਕਬਾੜੀਏ ਨੂੰ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦੇ ਵਿੱਚ ਇਸ ਕਰਕੇ ਵੇਚਿਆ ਕਿਉਂਕਿ ਨਸ਼ਾ ਕਰਨ ਦੇ ਆਦੀ ਆ, ਕਿਉਂਕਿ ਮੋਟਰਸਾਈਕਲ ਗਹਿਣੇ ਰੱਖੀ ਆ, ਕਿਉਂਕਿ ਘਰ ਦੇ ਵਿੱਚ ਬੈੱਡ ਨਹੀਂ, ਕਿਉਂਕਿ ਘਰ ਦੇ ਵਿੱਚ ਅਲਮਾਰੀ ਨਹੀਂ, ਤਾਂ ਤੁਸੀਂ ਹੈਰਾਨ ਹੋਵੋਗੇ। ਪਰ ਇਹ ਕੁਝ ਪੰਜਾਬ ਦੇ ਵਿੱਚ ਵਾਪਰ ਗਿਆ, ਪੰਜਾਬ ਦੇ ਮਾਨਸਾ ਸ਼ਹਿਰ ਦੇ ਵਿੱਚ ਵਾਪਰ ਗਿਆ ਤੇ ਹੁਣ ਪੁਲਿਸ ਦੇ ਵੱਲੋਂ ਤਿੰਨ ਜਣਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਇਸ ਗੱਲ ਨੇ, ਇਸ ਕਹਾਣੀ ਨੇ, ਇਸ ਘਟਨਾ ਨੇ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ। ਮਾਪੇ ਔਲਾਦ ਦੀ ਖਾਤਰ ਕਿੱਥੇ ਕਿੱਥੇ ਨਹੀਂ ਜਾਂਦੇ, ਪਰ ਜੇ ਔਲਾਦ ਝੋਲੀ ਦੇ ਵਿੱਚ ਪੈ ਜਾਵੇ ਤਾਂ ਉਸ ਤੋਂ ਬਾਅਦ ਉਹਨੂੰ ਇਉਂ ਵੇਚਿਆ ਜਾ ਸਕਦਾ ਵੀ ਜਿਵੇਂ ਅਸੀਂ ਕੋਈ ਸਬਜ਼ੀ ਵੇਚਣ ਚੱਲੇ ਹੁੰਨੇ ਆ, ਜਿਵੇਂ ਅਸੀਂ ਕੋਈ ਫਲ ਵੇਚਦੇ ਹੋਈਏ, ਜਿਵੇਂ ਘਰ ਦਾ ਕੋਈ ਹੋਰ ਨਿੱਕ ਸੁੱਕ ਵੇਚਣਾ ਹੋਵੇ। ਨਿਆਣੇ ਜੇਕਰ ਕਬਾੜੀਏ ਦੇ ਕੋਲੇ ਵਿਕਣ ਲੱਗ ਪਏ ਤੇ ਫਿਰ ਆਪਾਂ ਇਸ ਗੱਲ ਦਾ ਅੰਦਾਜ਼ਾ ਲਾ ਲਈਏ ਕਿ ਪੰਜਾਬ ਕਿਹੜੇ ਪਾਸੇ ਨੂੰ ਜਾ ਰਿਹਾ। ਹਾਲਾਂਕਿ ਉਹ ਬੰਦਾ ਕਬਾੜ ਦਾ ਕੰਮ ਕਰਦਾ, ਉਹ ਕਹਿੰਦਾ ਜੀ ਕਿ ਮੈਂ ਤਿੰਨ ਬੱਚੀਆਂ ਦਾ ਪਹਿਲਾਂ ਬਾਪ ਆ, ਤੇ ਉਹਨੇ ਇਹ ਗੱਲ ਕਹੀ ਹੈ ਕਿ ਮੇਰਾ ਕਸੂਰ ਕੋਈ ਨਹੀਂ, ਕਿਉਂਕਿ ਮੈਂ ਤਾਂ ਗੋਦਨਾਮਾ ਲਿਆ ਹੋਇਆ, ਮੈਂ ਤਾਂ ਕਾਗਜ਼ੀ ਪੱਤਰੀ ਕਾਰਵਾਈ ਕੀਤੀ ਆ। ਪਰ ਕੱਲਾ ਗੋਦਨਾਮਾ ਕਾਗਜ਼ ਦੇ ਉੱਤੇ ਲਿਖਣ ਦੇ ਨਾਲ ਨਾ ਤੁਸੀਂ ਬੱਚਾ ਦੇ ਸਕਦੇ ਹੋ ਗੋਦ, ਨਾ ਤੁਸੀਂ ਬੱਚਾ ਲੈ ਸਕਦੇ ਹੋ ਗੋਦ। ਇਹ ਇੱਕ ਲੰਮੀ ਚੌੜੀ ਪ੍ਰਕਿਰਿਆ ਜਿਹੜੀ ਕਿ ਇਹਨਾਂ ਦੇ ਵੱਲੋਂ ਸ਼ਾਇਦ ਅਪਣਾਈ ਨਹੀਂ ਗਈ। ਪਰ ਇਸ ਕਹਾਣੀ ਦਾ, ਇਸ ਗੱਲ ਦਾ ਮੁੱਢ ਕਿੱਥੇ ਵੱਜਿਆ? ਇੰਸਟਾਗ੍ਰਾਮ ਦੇ ਉੱਤੇ ਮੁੰਡੇ ਤੇ ਕੁੜੀ ਦੀ ਦੋਸਤੀ ਹੁੰਦੀ ਹੈ ਤੇ ਫਿਰ ਇਹਨਾਂ ਦਾ ਕੁਝ ਕੁ ਸਮੇਂ ਬਾਅਦ ਵਿਆਹ ਹੋ ਜਾਂਦਾ। ਕੁੜੀ ਹੈ ਜਿਹੜੀ ਉਹ ਜਗਮਨ ਕੌਰ ਆ, ਮੁੰਡਾ ਹੈ ਸੰਦੀਪ ਸਿੰਘ। ਦੋਵੇਂ ਜਦੋਂ ਵਿਆਹ ਬੰਧਨ ਦੇ ਵਿੱਚ ਬੱਝ ਗਏ ਤੇ ਫਿਰ ਜ਼ਿੰਦਗੀ ਨੂੰ ਅੱਗੇ ਤੋਂ ਅੱਗੇ ਤੋਂ ਅੱਗੇ ਚਲਾਉਣਾ ਸੀ। ਮੁੰਡਾ ਨਸ਼ੇ ਦਾ ਆਦੀ ਨਿਕਲਿਆ, ਉਹਨੇ ਕੁੜੀ ਨੂੰ ਵੀ ਯਾਨੀ ਕਿ ਆਪਦੀ ਘਰਵਾਲੀ ਨੂੰ ਵੀ ਚਿੱਟੇ ਦੀ ਆਦੀ ਕਰ ਲਿਆ। ਦੋਵਾਂ ਨੇ ਘਰ ਦਾ ਕੱਲਾ ਕੱਲਾ ਸਮਾਨ ਵੇਚਤਾ। ਇਹ ਜਿਹੜੀ ਕੁੜੀ ਵਿਆਹੀ ਆਈ ਆ, ਇਹ ਕੁੜੀ ਪੰਜਾਬ ਪੱਧਰ ਦੀ ਪਹਿਲਵਾਨ ਰਹੀ ਆ, ਇਹਨੇ ਬਹੁਤ ਸਾਰੇ ਮੁਕਾਬਲਿਆਂ ਦੇ ਵਿੱਚ ਵੀ ਹਿੱਸਾ ਲਿਆ। ਇੰਸਟਾਗ੍ਰਾਮ ਦੇ ਉੱਤੇ ਹੋਈ ਦੋਸਤੀ ਨੇ ਇਹਦੀ ਜ਼ਿੰਦਗੀ ਨੂੰ ਬਰਬਾਦ ਕਰਤਾ। ਤੇ ਜਦੋਂ ਹੁਣ ਇਹਦੇ ਘਰ ਵਾਲਾ ਵੀ ਚਿੱਟਾ ਵਰਤਦਾ ਤੇ ਉੱਤੋਂ ਇਹ ਵੀ ਚਿੱਟਾ ਵਰਤਣ ਲੱਗ ਪਈ, ਤੇ ਫਿਰ ਉਸ ਤੋਂ ਬਾਅਦ ਘਰ ਦੀ ਇੱਕ ਵੀ ਚੀਜ਼ ਬਾਕੀ ਨਹੀਂ ਬਚੀ। ਇਹਨਾਂ ਦੇ ਘਰ ਦੇ ਵਿੱਚ ਇੱਕ ਫੁੱਲਾਂ ਵਰਗੇ ਪੁੱਤ ਨੇ ਜਨਮ ਲਿਆ, ਛੇ ਮਹੀਨੇ ਦਾ ਉਹ ਬੱਚਾ। ਤੇ ਉਸ ਤੋਂ ਬਾਅਦ ਇਹਨਾਂ ਦਾ ਮਨ ਬਣਿਆ ਵੀ ਆਪਾਂ ਬੱਚਾ ਵੇਚ ਲਈਏ, ਆਪਾਂ ਪਾਲ ਨਹੀਂ ਸਕਦੇ, ਆਪਣੇ ਕੋਲੇ ਨਸ਼ੇ ਜੋਗੇ ਵੀ ਪੈਸੇ ਹੈ ਨਹੀਂ। ਤੇ ਫਿਰ ਇਹ ਚਲੇ ਗਏ ਜੀ ਇੱਕ ਬੰਦੇ ਕੋਲ ਜਿਹਨੂੰ ਇਸ ਵੇਲੇ ਪੁੱਤ ਦੀ ਲੋੜ ਆ। ਉਹਨੂੰ ਜਾ ਕੇ ਕਹਿੰਦੇ ਜੀ ਕਿ ਅਸੀਂ ਆਪਦਾ ਬੱਚਾ ਵੇਚਣਾ। ਉਹ ਕਬਾੜ ਦਾ ਕੰਮ ਕਰਦਾ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਦੇ ਵਿੱਚ ਸੌਦਾ ਤੈਅ ਹੋ ਜਾਂਦਾ। ਲਓ ਜੀ, ਇਹ ਬੱਚਾ ਉਹਨੂੰ ਦੇ ਕੇ ਤੇ ਵਾਪਸ ਆ ਜਾਂਦੇ ਆ। ਉਸ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚੋਂ ਇਹਨਾਂ ਨੇ ਕੁਝ ਕੁ ਪੈਸੇ ਨਸ਼ੇ ਤੇ ਖਰਚੇ, ਕੁਝ ਕੁ ਪੈਸੇ ਜਿਹੜੇ ਕਿ ਗਹਿਣੇ ਪਈ ਮੋਟਰਸਾਈਕਲ ਆ ਉਹਨੂੰ ਛੁਡਵਾਉਣ ਵਾਸਤੇ ਦਿੱਤੇ। ਘਰ ਦੇ ਵਿੱਚ ਇੱਕ ਬੈੱਡ ਲੈ ਕੇ ਆਏ, ਇੱਕ ਅਲਮਾਰੀ ਲੈ ਕੇ ਆਏ। ਲਓ ਜੀ, ਜਦੋਂ ਬੱਚਾ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਚਰਚੇ ਹੋਣ ਲੱਗ ਪਏ। ਜਿਹੜੀ ਇਸ ਬੱਚੇ ਦੀ ਚਾਚੀ ਆ, ਉਹਦੇ ਵੱਲੋਂ ਪੁਲਿਸ ਦੇ ਕੋਲ ਰਿਪੋਰਟ ਕੀਤੀ ਗਈ।
ਉਸ ਤੋਂ ਬਾਅਦ ਮਾਮਲਾ ਸਭ ਦੇ ਸਾਹਮਣੇ ਆ ਗਿਆ। ਮਾਮਲਾ ਸਾਹਮਣੇ ਜਦੋਂ ਆਇਆ ਤੇ ਦੋਵਾਂ ਧਿਰਾਂ ਦੇ ਉੱਤੇ ਹੁਣ ਪਰਚਾ ਦਰਜ ਹੋ ਗਿਆ, ਬੱਚਾ ਗੋਦ ਲੈਣ ਵਾਲਿਆਂ ਦੇ ਉੱਤੇ ਵੀ, ਬੱਚਾ ਗੋਦ ਦੇਣ ਵਾਲਿਆਂ ਦੇ ਉੱਤੇ ਵੀ। ਬੱਚਾ ਗੋਦ ਦੇਣ ਵਾਲੇ ਵੀ ਪੁਲਿਸ ਨੇ ਫੜ ਲਏ ਆ ਤੇ ਬੱਚਾ ਲੈਣ ਵਾਲਾ ਬੰਦਾ ਵੀ ਪੁਲਿਸ ਨੇ ਫੜ ਲਿਆ। ਹਾਲਾਂਕਿ ਬੱਚਾ ਲੈਣ ਵਾਲਾ ਇਹ ਗੱਲ ਕਹਿੰਦਾ ਕਿ ਭਾਈ ਸਾਡਾ ਕਸੂਰ ਕੋਈ ਨਹੀਂ, ਪਰ ਜਿਨ੍ਹਾਂ ਨੇ ਬੱਚਾ ਦਿੱਤਾ ਉਹ ਇਹ ਗੱਲ ਕਹਿੰਦੇ ਜੀ ਕਿ ਸਾਡੇ ਕੋਲੋਂ ਗਲਤੀ ਨਹੀਂ, ਗੁਨਾਹ ਹੋ ਗਿਆ, ਅਸੀਂ ਨਸ਼ੇ ਦੀ ਆਦਤ ਦੇ ਵਿੱਚ ਇੰਨੇ ਲੁੱਟੇ ਪੱਟੇ ਗਏ ਕਿ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਸੀ ਬਚਿਆ, ਹੁਣ ਸਾਨੂੰ ਆਪਦੇ ਇਸ ਗੁਨਾਹ ਦਾ ਅਹਿਸਾਸ ਆ ਤੇ ਅਸੀਂ ਬੱਚੇ ਨੂੰ ਪਾਲਣਾ ਚਾਹੁੰਦੇ ਆ। ਬੱਚਾ ਉਸ ਬੰਦੇ ਦੇ ਕੋਲੋਂ ਵਾਪਸ ਲੈ ਲਿਆ ਗਿਆ ਪੁਲਿਸ ਦੇ ਵੱਲੋਂ ਜਿਹੜੇ ਬੱਚੇ ਨੂੰ ਗੋਦ ਦਿੱਤਾ ਸੀ, ਤੇ ਉਹ ਇਸ ਵੇਲੇ ਸੁਰੱਖਿਅਤ ਹੱਥਾਂ ਦੇ ਵਿੱਚ ਆ, ਇੱਕ ਅਦਾਰੇ ਦੇ ਵਿੱਚ ਆ। ਤੁਸੀਂ ਇਹ ਦੇਖੋ ਜੀ ਕਿ ਪੰਜਾਬ ਦੇ ਵਿੱਚ ਅੱਜ ਹਾਲਾਤ ਕੀ ਬਣੇ ਆ। ਇੱਥੋਂ ਇੱਕ ਤਾਂ ਇਸ ਗੱਲ ਦਾ ਪਤਾ ਲੱਗ ਗਿਆ ਕਿ ਜਦੋਂ ਕੋਈ ਬੰਦਾ ਚਿੱਟੇ ਦਾ ਆਦੀ ਹੋ ਜੇ, ਉਹ ਆਪਣੀ ਮਾਂ, ਆਪਣੀ ਭੈਣ, ਆਪਣਾ ਬਾਪ, ਆਪਦਾ ਅੰਸ਼ ਵੀ ਵੇਚ ਸਕਦਾ। ਦੂਜੀ ਗੱਲ ਦਾ ਪਤਾ ਇਹ ਲੱਗ ਜਾਂਦਾ ਕਿ ਜਿਹੜਾ ਬੰਦਾ ਇਸ ਤਰੀਕੇ ਦੇ ਨਾਲ ਆਪਣਾ ਅੰਸ਼ ਵੰਸ਼ ਵੇਚ ਸਕਦਾ, ਉਹ ਬੰਦਾ ਕਿਸੇ ਦੀ ਜਾਨ ਵੀ ਲੈ ਸਕਦਾ, ਉਹ ਕਿਸੇ ਦਾ ਸਕਾ ਹੀ ਨਹੀਂ ਆ। ਤੀਜੀ ਗੱਲ ਇੱਥੋਂ ਕੀ ਪਤਾ ਲੱਗਦੀ ਆ ਕਿ ਭਾਵੇਂ ਕਾਨੂੰਨ ਦੇ ਮੁਤਾਬਕ ਬਹੁਤ ਵੱਡੀਆਂ ਵੱਡੀਆਂ ਵੈਬਸਾਈਟਾਂ ਜਿਨ੍ਹਾਂ ਦੇ ਨਾਲ ਅਸੀਂ ਸੰਪਰਕ ਕਰਕੇ ਉਸ ਤੋਂ ਬਾਅਦ ਹੀ ਬੱਚਾ ਗੋਦ ਲੈ ਜਾਂ ਗੋਦ ਦੇ ਸਕਦੇ ਹਾਂ, ਪਰ ਇੱਥੇ ਕਈ ਲੋਕ ਇਸ ਤਰੀਕੇ ਦੇ ਨਾਲ ਕਰਦੇ ਆ ਵੀ ਜਿਵੇਂ ਤੁਸੀਂ ਪੰਜ ਮਰਲਿਆਂ ਦੀ ਰਜਿਸਟਰੀ ਕਰਾਉਣੀ ਹੋਵੇ, ਜਾਂ ਤੁਸੀਂ ਪੰਚਾਇਤੀ ਤੌਰ ਦੇ ਉੱਤੇ ਕੁਝ ਕਰਾਉਣਾ ਹੋਵੇ, ਜਾਂ ਤੁਸੀਂ ਨਕਲੀ ਗਵਾਹ ਖੜਾਉਣੇ ਹੋਣ, ਸੋ ਇਸ ਤਰੀਕੇ ਦੇ ਨਾਲ ਮਿਲ ਮਿਲਾ ਕੇ ਬੜਾ ਕੁਝ ਹੋਈ ਜਾਂਦਾ। ਅਗਲੀ ਗੱਲ ਇਹ ਹੈ ਵੀ ਜੇਕਰ ਕੁਝ ਹੋਰ ਵੇਚਣ ਨੂੰ ਨਾ ਹੋਵੇ ਤੇ ਫਿਰ ਆਪਦਾ ਨਿਆਣਾ ਵੀ ਵੇਚ ਦਿੱਤਾ ਜਾਂਦਾ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਬਾਅਦ ਦੇ ਵਿੱਚ ਗੁਨਾਹ ਕਰਨ ਵਾਲਾ ਇਹ ਗੱਲ ਮੰਨਦਾ ਹੋਵੇ ਕਿ ਭਾਈ ਮੇਰੇ ਕੋਲੋਂ ਇਹ ਹੋ ਗਿਆ, ਮੈਂ ਕਰਨਾ ਨਹੀਂ ਸੀ ਚਾਹੁੰਦਾ, ਮੈਂ ਮਾਫੀ ਮੰਗਦਾ, ਮੈਨੂੰ ਪਛਤਾਵਾ ਬਹੁਤ ਆ। ਪਰ ਤੁਸੀਂ ਇਹ ਦੇਖੋ ਪੰਜਾਬ ਖੜਾ ਕਿੱਥੇ ਜੇ ਆ। ਤੁਸੀਂ ਇਹ ਦੇਖੋ ਵੀ ਪੰਜਾਬ ਦੇ ਵਿੱਚ ਅੱਜ ਚੱਲ ਕੀ ਰਿਹਾ। ਇਸ ਘਟਨਾ ਨੇ ਪੂਰੇ ਪੰਜਾਬ ਨੂੰ ਸ਼ਰਮਸਾਰ ਕਰਕੇ ਰੱਖਤਾ ਕਿ ਆਹ ਵੀ ਪੰਜਾਬ ਦੇ ਲੋਕਾਂ ਦੀ ਇੱਕ ਸੋਚ ਹੈ। ਪੰਜਾਬ ਦੇ ਲੋਕਾਂ ਦਾ ਇੱਕ ਹਿੱਸਾ ਉਹ ਆ ਜਿਹੜਾ ਕਿ ਕੱਲ੍ਹ ਤੱਕ ਚੋਰੀਆਂ ਕਰਦਾ ਸੀ ਚਿੱਟੇ ਖਾਤਰ, ਜਿਹੜਾ ਕਿ ਕੱਲ੍ਹ ਤੱਕ ਆਪਦੇ ਘਰ ਦੇ ਭਾਂਡੇ, ਘਰ ਦੀਆਂ ਗਰਿੱਲਾਂ, ਘਰ ਦੇ ਬੂਹੇ, ਬਾਰੀਆਂ, ਦਰਵਾਜ਼ੇ ਸਭ ਕੁਝ ਵੇਚਦਾ ਸੀ, ਜਿਹੜਾ ਕਿ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਟੂਟੀਆਂ ਵੀ ਚੋਰੀ ਕਰਦਾ ਸੀ, ਜਿਹੜਾ ਕਿ ਗਟਰ ਦੇ ਢੱਕਣ ਚੋਰੀ ਕਰਦਾ ਸੀ, ਜਿਹੜਾ ਕਿ ਵੇਚ ਕੇ ਆਪਦੇ ਨਸ਼ੇ ਦੀ ਪੂਰਤੀ ਕਰਦਾ ਸੀ, ਉਹਨਾਂ ਦੇ ਵਿੱਚੋਂ ਕੁਝ ਇੱਕ ਅੱਜ ਆਪਦੇ ਪੁੱਤ ਧੀਆਂ ਵੇਚਣ ਦੇ ਰਾਹ ਤੇ ਤੁਰ ਪਏ ਆ। ਇਹ ਪੰਜਾਬ ਦੇ ਵਿੱਚ ਪਹਿਲੀ ਘਟਨਾ ਸਾਹਮਣੇ ਨਹੀਂ ਆਈ, ਇਸ ਤੋਂ ਪਹਿਲਾਂ ਵੀ ਬੜੀਆਂ ਘਟਨਾਵਾਂ ਇਸ ਗੱਲ ਸਾਹਮਣੇ ਆਈਆਂ ਜਿਨ੍ਹਾਂ ਨੇ ਦੱਸਿਆ ਜੀ ਕਿ ਪੰਜਾਬ ਸੱਚੀ ਮੁੱਚੀ ਅੱਜ ਕਿਹੜੀ ਥਾਂ ਦੇ ਉੱਤੇ ਖੜਾ। ਤੇ ਉਸ ਵੇਲੇ ਇਹ ਘਟਨਾ ਹੋਰ ਚੁੱਭਦੀ ਆ, ਹੋਰ ਦੁੱਖ ਦਿੰਦੀ ਆ, ਜਦੋਂ ਪੰਜਾਬ ਦੇ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਜਾਂਦਾ ਕਿ ਭਾਈ ਨਸ਼ਾ ਤਾਂ ਮੁੱਕ ਰਿਹਾ, ਨਸ਼ਾ ਤਾਂ ਮੁਕਾ ਦਿੱਤਾ ਗਿਆ, ਨਸ਼ਾ ਹੁਣ ਕਿੱਥੇ ਆ, ਤਸਕਰਾਂ ਨੇ ਘਰ ਢਾਹ ਦਿੱਤੇ ਗਏ ਆ, ਤਸਕਰ ਤਾਂ ਹੈ ਹੀ ਨਹੀਂ, ਤਸਕਰ ਤਾਂ ਭੱਜ ਗਏ, ਤਸਕਰਾਂ ਨੂੰ ਟੰਗ ਦਿੱਤਾ ਗਿਆ, ਤੇ ਫਿਰ ਇਹ ਬੰਦੇ ਨਸ਼ੇ ਦੇ ਆਦੀ ਕਿਉਂ ਹਨ? ਇਹ ਬੰਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਕਿਉਂ ਨਹੀਂ? ਪਿੰਡ ਦੇ ਸਰਪੰਚ ਨੇ ਵੀ, ਇਹ ਜਿਹੜੇ ਪਿੰਡ ਦੇ ਵਸਨੀਕ ਆ, ਇਸ ਪਿੰਡ ਦੇ ਸਰਪੰਚ ਨੇ ਵੀ ਇਹ ਗੱਲ ਕਹੀ ਆ ਕਿ ਅਸੀਂ ਇਹਨਾਂ ਨੂੰ ਬਹੁਤ ਸਮਝਾਇਆ ਪਰ ਇਹ ਸਮਝ ਕੇ ਰਾਜ਼ੀ ਨਹੀਂ, ਇਸ ਕਰਕੇ ਭਾਈ ਇਹਨਾਂ ਦੇ ਨਾਲ ਅੱਜ ਦੀ ਤਰੀਕ ਦੇ ਵਿੱਚ ਆਹ ਕੁਝ ਵਾਪਰ ਗਿਆ। ਮਾਨਸਾ ਜ਼ਿਲ੍ਹੇ ਦੇ ਪਿੰਡ ਦਾ ਨਾਂ ਹੈਗਾ ਜੀ ਅਕਬਰਪੁਰ ਖੁੜਾਲ। ਇਸ ਪਿੰਡ ਦੇ ਨਾਲ ਸੰਬੰਧਿਤ ਇਹ ਸਾਰੀ ਘਟਨਾ ਹੈਗੀ ਆ।
ਸਵਾਲ ਸਾਡੀ ਸਰਕਾਰ ਦੇ ਉੱਤੇ ਵੀ ਆ, ਸਵਾਲ ਸਾਡੇ ਆਪਣੇ ਉੱਤੇ ਵੀ ਆ। ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕੀਤੀ ਆ ਵੀ ਨਸ਼ਾ ਕਰਨ ਵਾਲਾ ਵੀ ਓਨਾ ਹੀ ਗਲਤ ਆ ਜਿੰਨੇ ਕਿ ਕਰਵਾਉਣ ਵਾਲੇ ਗਲਤ ਆ, ਜਿੰਨੇ ਕਿ ਤਸਕਰਾਂ ਨੂੰ ਨਾ ਫੜਨ ਵਾਲੇ ਗਲਤ ਆ, ਜਿੰਨੇ ਕਿ ਫੜ ਕੇ ਛੱਡਣ ਵਾਲੇ ਗਲਤ ਆ। ਹਮੇਸ਼ਾ ਇਸ ਗੱਲ ਦੇ ਉੱਤੇ ਉਲਾਂਭਾ ਨਾ ਆਪਾਂ ਮੜੀਏ ਕਿ ਪੰਜਾਬ ਆ ਜਿਹੜਾ ਉਹਨੂੰ ਬਰਬਾਦ ਸਿਆਸਤਦਾਨਾਂ ਨੇ ਕੀਤਾ, ਕਿਉਂਕਿ ਪੰਜਾਬ ਨੂੰ ਬਚਾਉਣ ਦੇ ਲਈ ਅਸੀਂ ਪੰਜਾਬੀਆਂ ਨੇ ਵੀ ਬਹੁਤ ਘੱਟ ਯਤਨ ਕੀਤੇ ਆ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਆਈਆਂ ਸੀ ਲੱਖੋ ਕੇ ਬਹਿਰਾਮ ਦੇ ਵੱਲੋਂ, ਉਸ ਥਾਂ ਦੇ ਉੱਤੇ ਕੁਝ ਕੁ ਦਿਨਾਂ ਦੇ ਵਿੱਚ, ਕੁਝ ਕੁ ਹਫ਼ਤਿਆਂ ਦੇ ਵਿੱਚ, ਮੇਰੇ ਖਿਆਲ ਦੋ ਤਿੰਨ ਹਫ਼ਤਿਆਂ ਦੇ ਵਿੱਚ ਪੰਜ ਲੋਕਾਂ ਦੀ ਮੌਤ ਓਵਰਡੋਜ਼ ਦੇ ਕਰਕੇ ਹੋਈ ਸੀ। ਉਹਦੇ ਵਿੱਚੋਂ ਬਹੁਤਿਆਂ ਦੀ ਮੌਤ ਆ ਜਿਹੜੀ ਉਹ ਮੈਡੀਕਲ ਨਸ਼ੇ ਦੇ ਕਰਕੇ ਹੋਈ ਸੀ। ਅੱਜ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਹੋਏ ਆ ਕਿ ਲੰਘੇ ਕੱਲ੍ਹ ਹੀ ਮੁਹੰਮਦ ਮੁਸਤਫਾ ਸਾਬਕਾ ਡੀਜੀਪੀ ਦੇ ਪੁੱਤ ਦਾ ਆਖਰੀ ਸਮਾਗਮ ਹੋਇਆ। ਜਿਵੇਂ ਅਸੀਂ ਭੋਗ ਸਮਾਗਮ ਕਰਦੇ ਹਾਂ, ਸ਼ਰਧਾਂਜਲੀ ਸਮਾਗਮ ਕਰਦੇ ਹਾਂ, ਉਸ ਤਰੀਕੇ ਦੇ ਨਾਲ ਮੁਸਲਿਮ ਭਾਈਚਾਰੇ ਦੇ ਵੱਲੋਂ ਵੀ ਇਹ ਕੀਤਾ ਜਾਂਦਾ। ਜਦੋਂ ਕੋਈ ਉਹਨਾਂ ਦਾ ਪਰਿਵਾਰਕ ਮੈਂਬਰ ਤੁਰ ਜਾਵੇ, ਉਹਨਾਂ ਨੇ ਉਹਦਾ ਅੰਤਮ ਵਿਦਾਈ ਵਾਲਾ ਸਮਾਗਮ ਕੀਤਾ, ਉਹਦਾ ਸ਼ਰਧਾਂਜਲੀ ਸਮਾਗਮ ਕੀਤਾ। ਜੇ ਅੱਜ ਡੀਜੀਪੀ ਦਾ ਪੁੱਤ ਪੈਂਤੀ ਛੱਤੀ ਸਾਲ ਦਾ ਪੁੱਤ ਨਸ਼ੇ ਦੇ ਨਾਲ ਮਰ ਗਿਆ ਤੇ ਡੀਜੀਪੀ ਸਾਹਿਬ ਖੁਦ ਇਹ ਗੱਲ ਕਹਿੰਦੇ ਆ ਕਿ ਭਾਈ ਅਠਾਰਾਂ ਸਾਲ ਤੋਂ ਮੇਰਾ ਪੁੱਤ ਨਸ਼ੇ ਦਾ ਆਦੀ ਸੀ, ਉਹਨੇ ਘਰ ਦਾ ਕੁਝ ਨਹੀਂ ਛੱਡਿਆ, ਉਹਨੇ ਘਰ ਦੇ ਕਮਰਿਆਂ ਨੂੰ ਅੱਗ ਲਾਤੀ, ਉਹਨੇ ਮੈਨੂੰ ਨੁਕਸਾਨ ਪਹੁੰਚਾਇਆ, ਉਹ ਪੁਲਿਸ ਵਾਲਿਆਂ ਨੂੰ ਕੁੱਟਦਾ ਸੀ, ਬੁਰਾ ਹਾਲ ਸੀ, ਉਹਨੂੰ ਯੂਨੀਵਰਸਿਟੀਆਂ ਚੋਂ ਕੱਢਤਾ, ਉਹਨੂੰ ਕਾਲਜਾਂ ਦੇ ਵਿੱਚੋਂ ਕੱਢਤਾ। ਮਤਲਬ ਇਹ ਆ ਕਿ ਜਿਹੜੀ ਪੁਲਿਸ, ਜਿਹੜੇ ਡੀਜੀਪੀ, ਜਿਹੜੇ ਸੀਨੀਅਰ ਅਧਿਕਾਰੀਆਂ ਦੇ ਉੱਤੇ ਅਸੀਂ ਇਸ ਗੱਲ ਦੀ ਆਸ ਰੱਖਦੇ ਹਾਂ ਕਿ ਇਹ ਪੰਜਾਬ ਨੂੰ ਬਚਾਉਣਗੇ, ਨਸ਼ਾ ਛਡਵਾਉਣਗੇ, ਤਸਕਰਾਂ ਦੇ ਉੱਤੇ ਕਾਰਵਾਈ ਕਰਨਗੇ, ਉਹਨਾਂ ਦੇ ਆਪਣੇ ਘਰ ਦੇ ਵਿੱਚ ਵੀ ਉਹੀ ਅੱਗ ਬਲ ਰਹੀ ਆ ਜਿਹੜੀ ਕਿ ਅਕਬਰਪੁਰ ਪਿੰਡ ਦੇ ਵਿੱਚ ਬਲ ਰਹੀ ਆ, ਜਿਹੜੀ ਕਿ ਇਸ ਘਰ ਦੇ ਵਿੱਚ ਵਾਪਰ ਰਹੀ ਹੈ, ਜਿਹਦੀ ਮੁੱਢ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਆ, ਜਿਨ੍ਹਾਂ ਨੇ ਆਪਦਾ ਛੇ ਮਹੀਨੇ ਦਾ ਪੁੱਤ ਆ ਜਿਹੜਾ ਉਹ ਵੇਚ ਦਿੱਤਾ ਕਬਾੜੀਏ ਨੂੰ। ਇਹੋ ਜਿਹੀਆਂ ਖਬਰਾਂ ਪੰਜਾਬ ਦਾ ਅਸਲ ਸੱਚ ਸਾਹਮਣੇ ਲਿਆਉਂਦੀਆਂ। ਮੈਂ ਇਹ ਨਹੀਂ ਗੱਲ ਕਹਿਣਾ ਕਿ ਜਿਹੜਾ ਬੰਦਾ ਨਸ਼ੇ ਦਾ ਆਦੀ ਹੋ ਗਿਆ ਉਹ ਕਦੇ ਛੱਡ ਨਹੀਂ ਸਕਦਾ। ਮੈਂ ਤੁਹਾਨੂੰ ਇੱਕੋ ਉਦਾਹਰਨ ਦਿੰਦਾ, ਅੱਗੇ ਵੀ ਬੜੀ ਵਾਰ ਦਿੱਤੀ ਆ। ਬੜੇ ਪੰਜਾਬ ਦੇ ਨੌਜਵਾਨ ਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਐਸੇ ਆ ਜਿਹੜੇ ਕਿ ਚਿੱਟੇ ਦੇ ਤੇ ਹੋਰ ਮਾਰੂ ਨਸ਼ਿਆਂ ਦੇ ਆਦੀ ਸੀ, ਪਰ ਉਹਨਾਂ ਨੇ ਆਪਦਾ ਅਕੀਦਾ ਪੱਕਾ ਕੀਤਾ, ਉਹਨਾਂ ਨੇ ਇਰਾਦਾ ਪੱਕਾ ਕੀਤਾ ਤੇ ਬਾਅਦ ਦੇ ਵਿੱਚ ਨਸ਼ਾ ਛੁਡਾਊ ਕੇਂਦਰ 'ਚ ਗਏ, ਕੁਝ ਉਹਨਾਂ ਨੇ ਇਰਾਦਾ ਮਜ਼ਬੂਤ ਕੀਤਾ ਤੇ ਅੱਜ ਉਹ ਨਸ਼ਾ ਛੁਡਾਊ ਕੈਂਪਾਂ ਦੇ ਵਿੱਚ ਜਾਂਦੇ ਆ। ਇੱਕ ਵਾਰ ਅਸੀਂ ਆਪਦੇ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਸਰਦਾਰ ਭਰਪੂਰ ਸਿੰਘ ਹੋਰਾਂ ਨਾਲ। ਭਰਪੂਰ ਸਿੰਘ ਨੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਨਸ਼ੇ ਕੀਤੇ, ਉਹਨੇ ਚਿੱਟਾ ਵੀ ਪੀਤਾ, ਉਹਨੇ ਚੋਰੀਆਂ ਵੀ ਕੀਤੀਆਂ, ਉਹਨੇ ਕੁੱਟਮਾਰ ਵੀ ਕੀਤੀ, ਉਹਨੇ ਕੁੱਟ ਖਾਧੀ ਵੀ, ਆਪਦੇ ਸਰੀਰਕ ਅੰਗਾਂ ਦਾ ਨੁਕਸਾਨ ਵੀ ਕਰਵਾਇਆ। ਪਰ ਫਿਰ ਉਹਦੀ ਜ਼ਿੰਦਗੀ ਹੌਲੀ ਹੌਲੀ ਲੀਹ ਦੇ ਉੱਤੇ ਆਉਣ ਲੱਗੀ ਜਦੋਂ ਉਹਨੂੰ ਅਹਿਸਾਸ ਹੋਇਆ ਕਿ ਭਾਈ ਮੈਂ ਤਾਂ ਸਭ ਕੁਝ ਬਰਬਾਦ ਆਪਣਾ ਵੀ ਕਰ ਬੈਠਾ, ਘਰ ਦਾ ਵੀ ਕਰ ਬੈਠਾ, ਵਹੁਟੀ ਦਾ ਵੀ ਕਰ ਬੈਠਾ, ਹੁਣ ਮੈਂ ਆਪਣੀ ਨਿੱਕੀ ਜਿਹੀ ਨੰਨੀ ਮੰਨੀ ਬੱਚੀ ਦਾ ਵੀ ਕਰੂੰਗਾ। ਉਹਨੇ ਇਹ ਗੱਲ ਧਾਰ ਲਈ ਕਿ ਹੁਣ ਤਾਂ ਮੈਂ ਨਸ਼ਾ ਕਰਨਾ ਨਹੀਂ। ਉਹ ਨਸ਼ਾ ਛੁਡਾਊ ਕੇਂਦਰ 'ਚ ਗਿਆ, ਵੀਹ ਪੱਚੀ ਫੀਸਦੀ ਉਹਨਾਂ ਦਾ ਯੋਗਦਾਨ ਆ, ਪਝੱਤਰ ਫੀਸਦੀ ਉਹਦਾ ਆਪਦਾ ਛੱਡਣ ਦਾ ਮਜ਼ਬੂਤ ਮਨ ਦਾ ਯੋਗਦਾਨ ਆ, ਤੇ ਉਹਨੇ ਨਸ਼ਾ ਛੱਡਿਆ ਤੇ ਅੱਜ ਉਹ ਨਸ਼ਾ ਛਡਾਊ ਸੈਮੀਨਾਰਾਂ ਦੇ ਵਿੱਚ ਬੋਲਣ ਨਹੀਂ ਜਾਂਦਾ। ਗੱਲ ਇਹ ਜੀ ਕਿ ਇਰਾਦਾ ਪੱਕਾ ਹੋਣਾ ਚਾਹੀਦਾ। ਜੇ ਇਸ ਮੀਆਂ ਬੀਵੀ ਦਾ, ਜਿਨ੍ਹਾਂ ਨੇ ਆਪਦਾ ਛੇ ਮਹੀਨੇ ਦਾ ਬੱਚਾ ਵੇਚ ਦਿੱਤਾ, ਤੇ ਬੱਚਾ ਵੇਚ ਕੇ ਜਿਵੇਂ ਆਪਾਂ ਕੋਈ ਹੋਰ ਘਰ ਦੀ ਚੀਜ਼ ਲੈ ਕੇ ਆਏ ਆ ਤੇ ਉਹਨੇ ਸਾਨੂੰ ਸ਼ਰਮਸਾਰ ਕੀਤਾ ਸਮੁੱਚੇ ਪੰਜਾਬੀਆਂ ਨੂੰ। ਜੇਕਰ ਇਸ ਮਾਂ-ਬਾਪ ਦਾ ਇਰਾਦਾ ਮਜ਼ਬੂਤ ਹੋਵੇ ਤੇ ਫਿਰ ਭਾਈ ਪੰਜਾਬ ਨਸ਼ਾ ਮੁਕਤ ਹੋ ਸਕਦਾ, ਨਹੀਂ ਤਾਂ ਨਹੀਂ ਹੋ ਸਕਦਾ। ਤੁਸੀਂ ਸੋਚ ਕੇ ਦੇਖੋ ਕਿ ਇੱਕ ਪਹਿਲਵਾਨ, ਇੱਕ ਸੂਬਾ ਪੱਧਰੀ ਪਹਿਲਵਾਨ, ਤੇ ਜੇਕਰ ਅੱਜ ਉਹ ਚਿੱਟੇ ਦੇ ਵਿੱਚ ਆ ਤੇ ਸੂਬਾ ਪੱਧਰੀ ਪਹਿਲਵਾਨ ਦੇ ਵਿੱਚੋਂ ਖੇਡ ਭਾਵਨਾ ਮੁੱਕ ਗਈ ਆ ਤੇ ਉਹ ਆਪਦੇ ਬੱਚੇ ਨੂੰ ਵੇਚਣ ਦੀ ਭਾਵਨਾ ਪੈਦਾ ਕਰ ਚੁੱਕੇ ਆ। ਤਾਂ ਤੁਸੀਂ ਇਹ ਦੇਖੋ ਕਿ ਪੰਜਾਬ ਦੀਆਂ ਮਾਵਾਂ ਜਿਹੜੀਆਂ ਨਸ਼ੇ ਦੇ ਵਿੱਚ ਆਦੀ ਹੋ ਗਈਆਂ, ਉਹ ਕਿੱਥੇ ਜੇ ਖੜੀਆਂ, ਉਹਨਾਂ ਦੇ ਕਿਰਦਾਰ ਕਿੱਥੇ ਜੇ ਖੜੇ ਆ। ਅਸੀਂ ਆਮ ਤੌਰ ਦੇ ਉੱਤੇ ਗੱਲ ਕਹਿੰਦੇ ਆ ਕਿ ਬੰਦੇ ਨੂੰ ਜੇਕਰ ਰੋਕਣਾ ਹੋਵੇ, ਜੇਕਰ ਬੰਦੇ ਨੂੰ ਬਚਾਉਣਾ ਹੋਵੇ, ਜੇਕਰ ਨਸ਼ਾ ਛਡਵਾਉਣਾ ਹੋਵੇ ਤਾਂ ਸਭ ਤੋਂ ਵੱਧ ਯੋਗਦਾਨ ਘਰ ਦੇ ਮੈਂਬਰ ਪਾ ਸਕਦੇ ਆ, ਵਹੁਟੀ ਖਾਸ ਤੌਰ ਤੇ ਯੋਗਦਾਨ ਪਾ ਸਕਦੀ ਆ। ਤੇ ਅੱਜ ਨਾਲ ਘਰ ਵਾਲੀ ਵੀ ਲੱਗੀ ਹੋਈ ਆ। ਤੁਸੀਂ ਸਾਡਾ ਸਮਾਜਿਕ ਵਰਤਾਰਾ ਦੇਖੋ ਵੀ ਪੰਜਾਬ ਦੇ ਵਿੱਚ ਹੋਈ ਕੀ ਕੀ ਜਾਂਦਾ। ਬੱਚੇ ਵੇਚਣ ਤੱਕ ਦੀ ਨੌਬਤ ਆ ਗਈ। ਖੂਨ ਲੋਕ ਵੇਚ ਰਹੇ ਅੱਜ। ਖੂਨ ਇਸ ਕਰਕੇ ਵੇਚ ਰਹੇ ਕਿਉਂਕਿ ਸਾਡਾ ਨਸ਼ਾ ਨਹੀਂ ਪੂਰਾ ਹੋ ਰਿਹਾ। ਸਰੀਰ ਦੇ ਅੰਗਾਂ ਦੇ ਸੌਦੇ ਪੰਜਾਬ ਦੇ ਵਿੱਚ ਹੋ ਰਹੇ ਆ ਕਿ ਸਾਡਾ ਨਸ਼ਾ ਨਹੀਂ ਪੂਰਾ ਹੋ ਰਿਹਾ, ਸਾਡਾ ਲੈਣ ਦੇਣ ਨਹੀਂ ਉਤਰ ਰਿਹਾ। ਪੰਜਾਬ ਦੇ ਲੋਕ ਇਸ ਵੇਲੇ ਗਲਤ ਕੰਮ ਕਰਦੇ, ਪਤਾ ਨਹੀਂ ਪੰਜ ਹਜ਼ਾਰ ਰੁਪਏ ਦੇ ਪਿੱਛੇ ਕੌਣ ਕਿਹਦੇ ਚਾਕੂ ਮਾਰ ਜੇ, ਕੌਣ ਕਿਹਦਾ ਕਤਲ ਕਰ ਜਾਵੇ, ਕੌਣ ਕਿਹਦਾ ਐਕਸੀਡੈਂਟ ਕਰ ਜਾਵੇ। ਇਹ ਅੱਜ ਪੰਜਾਬ ਦੇ ਹਾਲਾਤ ਆ। ਇੱਥੇ ਕੋਈ ਵੀ ਪਾਰਟੀ ਦੀ ਸਰਕਾਰ ਹੋਵੇ, ਉਹਨਾਂ ਨੇ ਚਲੋ ਆਪਣੀ ਗੁੱਗਾ ਗਾਉਣਾ ਹੁੰਦਾ, ਅਸੀਂ ਕਮਾਲ ਕਰਤੀ, ਅਸੀਂ ਫਲਾਂ ਕਰਤਾ, ਟੀਂ ਕਰਤਾ। ਪਰ ਜੋ ਸਥਿਤੀ ਆ ਇਹ ਮਾਨਸੇ ਦੇ ਪਿੰਡ ਨੇ ਸਾਬਤ ਕਰਤੀ ਆ। ਤੇ ਮਾਨਸਾ ਉਹ ਜਿਹੜਾ ਕਿ ਆਪਾਂ ਕਹਿੰਦੇ ਵੀ ਪੰਜਾਬ ਦਾ ਦਿਲ ਕਹਿ ਲਈਏ, ਪੰਜਾਬ ਦਾ ਕਹਿ ਲਈਏ ਵੀ ਇਸ ਵੇਲੇ ਸਭ ਤੋਂ ਹੌਟ ਖੇਤਰ ਆ, ਜਿਹੜਾ ਸਭ ਤੋਂ ਗਰਮ ਖੇਤਰ ਆ। ਇਸ ਖੇਤਰ ਦੇ ਵਿੱਚੋਂ ਜੇਕਰ ਇੱਕ ਪਿੰਡ ਦੇ ਵਿੱਚੋਂ ਇੱਕ ਮਜਬੂਰ, ਇੱਕ ਨਸ਼ੇੜੀ, ਇੱਕ ਮੂਰਖਮੱਤਾ ਪਰਿਵਾਰ ਆਪਦੇ ਬੱਚੇ ਦਾ ਸੌਦਾ ਕਰ ਸਕਦਾ, ਤੇ ਤੁਸੀਂ ਆਪਦੇ ਬੱਚੇ ਬਚਾ ਕੇ ਰੱਖੋ ਪੰਜਾਬੀਓ, ਮੇਰੀ ਤੁਹਾਨੂੰ ਇੱਕ ਬੇਨਤੀ ਆ। ਅਸੀਂ ਬਾਅਦ ਦੇ ਵਿੱਚ ਬਹੁਤ ਗੱਲ ਕਹਿੰਦੇ ਆ, ਮਜਬੂਰੀ ਐ ਸੀ, ਕੀ ਕਰਦੇ, ਅਸੀਂ ਤਾਂ ਨਿਗਰਾਨੀ ਰੱਖੀ ਸੀ। ਪੰਜਾਬ ਦੇ ਵਿੱਚ ਅੱਖ ਦੇ ਫੋਰ ਦੇ ਵਿੱਚ ਤੁਹਾਡਾ ਬੱਚਾ ਚੱਕਿਆ ਜਾਂਦਾ। ਤੇ ਪਿਛਲੇ ਦਿਨਾਂ ਦੇ ਵਿੱਚ ਹਰਵੀਰ ਵਰਗੇ ਬੱਚਿਆਂ ਦੀਆਂ ਅਸੀਂ ਖਬਰਾਂ ਸਾਂਝੀਆਂ ਕੀਤੀਆਂ। ਹਰਵੀਰ ਦੀ ਖਬਰ ਆਈ, ਉਹਦੇ ਨਾਲ ਗਲਤ ਕੰਮ ਹੋਇਆ, ਉਹਨੂੰ ਮਾਰ ਦਿੱਤਾ ਗਿਆ, ਦੋਸ਼ੀ ਫੜਿਆ ਗਿਆ, ਉਹਨੂੰ ਸ਼ਾਇਦ ਫਾਂਸੀ ਹੋਵੇ, ਅਸੀਂ ਤਾਂ ਚਾਹੁੰਦੇ ਹਾਂ ਫਾਂਸੀ ਹੋਵੇ, ਪਰ ਉਹ ਬੀਤੇ ਦੀ ਬਾਤ ਬਣ ਗਈ, ਹੁਣ ਬੱਚਾ ਤਾਂ ਵਾਪਸ ਨਹੀਂ ਆਉਣਾ। ਉਵੇਂ ਹੀ ਤੁਹਾਡੇ ਬੱਚਿਆਂ ਦੇ ਨਾਲ ਕਦੇ ਜ਼ਿੰਦਗੀ ਦੇ ਵਿੱਚ ਕੁਝ ਹੋਵੇ ਨਾ, ਇਸ ਕਰਕੇ ਚੁਕੰਨੇ ਰਿਹਾ ਕਰੋ, ਕਿਉਂਕਿ ਜਦੋਂ ਆਪਣਾ ਬੱਚਾ ਵੇਚਿਆ ਜਾ ਸਕਦਾ ਤੇ ਫਿਰ ਤੁਹਾਡਾ ਬੱਚਾ ਵੀ ਚਿੱਟੇ ਦੀ ਖਾਤਰ ਵੇਚਿਆ ਜਾ ਸਕਦਾ, ਫਿਰ ਤੁਹਾਡੇ ਬੱਚੇ ਦਾ ਵੀ ਸੌਦਾ ਕਿਤੇ ਵੀ ਹੋ ਸਕਦਾ। ਫਿਰ ਜਦੋਂ ਤੁਸੀਂ ਹਸਪਤਾਲ ਦੇ ਵਿੱਚ ਬੱਚਾ ਕੋਈ ਔਰਤ ਪੈਦਾ ਕਰਦੀ ਆ, ਉਸ ਵੇਲੇ ਵੀ ਚੱਕਿਆ ਜਾ ਸਕਦਾ। ਇਹ ਇੱਕ ਬਹੁਤ ਵੱਡਾ ਗੈਂਗ ਆ ਤੇ ਪੰਜਾਬ ਦੇ ਵਿੱਚ ਇਹਨਾਂ ਗੈਂਗਾਂ ਨੂੰ ਰੋਕਣ ਵਾਲਾ ਹਾਲ ਦੀ ਘੜੀ ਕੋਈ ਵੀ ਨਹੀਂ ਆ। ਪੁਲਿਸ ਆਪਦੀ ਕਾਰਵਾਈ ਕਰੂਗੀ, ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ, ਪਰ ਹੈਰਾਨੀ ਹੁੰਦੀ ਹੈ ਇਸ ਗੱਲ ਦੀ ਕਿ ਪੰਜਾਬ ਦੇ ਵਿੱਚ ਬੱਚੇ ਵਿਕਣ ਲੱਗ ਪਏ ਆ। ਬੱਚਿਆਂ ਦੇ ਸੌਦੇ ਇਉਂ ਹੁੰਦੇ ਜਿਵੇਂ ਕਿ ਆਪਾਂ ਕੋਈ ਹੋਰ ਲੈਣ ਦੇਣ ਵਾਲੀ ਚੀਜ਼ ਦਾ ਸੌਦਾ ਕਰਦੇ ਆ।
ਜਿਵੇਂ ਆਪਾਂ ਭਾਅ ਟੁੱਕਦੇ ਆ ਕਿ ਭਾਈ ਆ ਨਹੀਂ ਇਹ ਪੰਜਾਹ ਰੁਪਏ ਨਹੀਂ, ਮੈਂ ਤਾਂ ਵੀਹ ਦੇਣੇ ਆ, ਤੇ ਗੱਲ ਤੀਹ ਦੇ ਵਿੱਚ ਮੁੱਕ ਜਾਂਦੀ ਆ। ਇੱਥੇ ਢਾਈ ਲੱਖ ਤੋਂ ਬੱਚੇ ਦੀ ਗੱਲ ਸ਼ੁਰੂ ਹੁੰਦੀ ਆ ਤੇ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਮੁੱਕ ਜਾਂਦੀ ਆ। ਇਹ ਜਿਨ੍ਹਾਂ ਨੇ ਬੱਚਾ ਵੇਚਿਆ ਮਾਨਸੇ ਦੇ ਪਿੰਡ ਵਾਲਿਆਂ ਨੇ, ਇਹਨਾਂ ਨੇ ਇਹ ਗੱਲ ਕਹੀ ਹੈ ਕਿ ਰਤੀਆ ਤੋਂ ਇੱਕ ਪਰਿਵਾਰ ਪੰਜ ਲੱਖ ਰੁਪਏ ਦੇ ਵਿੱਚ ਸਾਡਾ ਬੱਚਾ ਲੈਣਾ ਚਾਹੁੰਦਾ ਸੀ, ਪਰ ਉੱਥੇ ਸਾਡੀ ਗੱਲ ਨਹੀਂ ਬਣੀ, ਫਿਰ ਇੱਥੇ ਵੇਚਿਆ। ਤੇ ਜਿਹਨੇ ਬੱਚਾ ਖਰੀਦਿਆ ਉਹ ਇਹ ਗੱਲ ਕਹਿੰਦਾ ਜੀ ਕਿ ਸਾਡੇ ਕੋਲੇ ਬੱਚਾ ਲੈ ਕੇ ਆਏ, ਇਹ ਕਹਿੰਦੇ ਜੀ ਬੱਚਾ ਬਿਮਾਰ ਸ਼ਮਾਰ ਆ, ਸਾਡੇ ਕੋਲੇ ਇਲਾਜ ਲਈ ਵੀ ਪੈਸੇ ਹੈ ਨਹੀਂ, ਇਸ ਕਰਕੇ ਅਸੀਂ ਬੱਚਾ ਵੇਚਣਾ। ਪਰ ਜੇਕਰ ਆਹ ਗੱਲ ਆ, ਮੇਰਾ ਖਿਆਲ ਆ ਵੀ ਪੰਜਾਬ ਦੇ ਵਿੱਚ ਕੋਈ ਵੀ ਪਿੰਡ ਐਸਾ ਨਹੀਂ ਹੋਣਾ ਕਿ ਜੇਕਰ ਤੁਹਾਡਾ ਬੱਚਾ ਬਿਮਾਰ ਆ, ਤੁਹਾਡੇ ਘਰ ਦੇ ਵਿੱਚ ਗਰੀਬੀ ਆ ਤੇ ਤੁਹਾਨੂੰ ਪਿੰਡ ਦੇ ਵਿੱਚ ਕੋਈ ਇਲਾਜ ਵਾਸਤੇ ਪੈਸੇ ਨਹੀਂ ਦਿੰਦਾ। ਲੋਕ ਤਾਂ ਅਸਲ ਹਕੀਕਤ ਵੇਖ ਕੇ ਆਪ ਕਹਿੰਦੇ ਆ ਕਿ ਸਾਨੂੰ ਕੋਈ ਸੇਵਾ ਦਾ ਮੌਕਾ ਦਿਓ। ਇਹ ਤੁਹਾਡੇ ਬਹਾਨੇ ਆ ਸਿਰਫ ਤੇ ਸਿਰਫ ਕਿ ਤੁਸੀਂ ਕਰਨਾ ਨਸ਼ਾ, ਜਿਵੇਂ ਕਿ ਅੱਜ ਕੱਲ੍ਹ ਮੰਗਣ ਵਾਲੇ ਨਹੀਂ ਹੁੰਦੇ, ਉਹ ਕਹਿੰਦੇ ਹੁੰਦੇ ਜੀ ਰੱਬ ਦੇ ਨਾਂ ਦੇ ਉੱਤੇ ਕੁਝ ਦੇ ਦਿਓ, ਤੇ ਜਦੋਂ ਦੋ ਸੌ ਰੁਪਈਆ ਹੋ ਜਾਏ ਉਦੋਂ ਠੇਕੇ ਤੇ ਖੜ੍ਹ ਜਾਂਦੇ ਜਾ ਕੇ, ਉਦੋਂ ਰੱਬ ਵੀ ਭੁੱਲ ਜਾਂਦੇ ਆ, ਜਿਨ੍ਹਾਂ ਤੋਂ ਮੰਗੇ ਆ ਉਹ ਵੀ ਭੁੱਲ ਜਾਂਦੇ ਆ, ਉਦੋਂ ਸਿਰਫ ਸਿਰ ਘੁਮਾਉਣ ਦੀ ਗੱਲ ਹੁੰਦੀ ਆ। ਇਹ ਜੋੜਾ ਵੀ ਇਸ ਤਰੀਕੇ ਦੇ ਗੱਪ ਛੱਡ ਰਿਹਾ। ਇਹ ਲੋਕ ਸਮਾਜ ਲਈ ਕਿੰਨੇ ਘਾਤਕ ਹੋਣਗੇ ਜਿਹੜੇ ਕਿ ਆਪਦੇ ਪੁੱਤ ਦੇ ਆਪਣੇ ਬੱਚੇ ਦੇ ਸਕੇ ਨਹੀਂ। ਸੋ ਇਹ ਪੰਜਾਬ ਦਾ ਸੱਚ ਆ ਵੀਰੋ, ਇਹ ਸੱਚ ਨੂੰ ਬਦਲਣਾ ਚਾਹੀਦਾ। ਇਹ ਝੂਠ ਨਿਕਲੇ ਪਰ ਇਹ ਸੱਚ ਆ ਕਿ ਪੰਜਾਬ ਦੇ ਵਿੱਚ ਆਹ ਕੁਝ ਹੋਈ ਜਾਂਦਾ, ਸਾਡੇ ਮਾਲਵੇ ਦੇ ਵਿੱਚ ਵੀ ਆਹ ਕੁਝ ਹੋਈ ਜਾਂਦਾ, ਮਾਨਸੇ ਵਰਗੇ ਸ਼ਹਿਰ ਦੇ ਵਿੱਚ ਆਹ ਕੁਝ ਹੋਈ ਜਾਂਦਾ। ਪੁਲਿਸ ਕਾਰਵਾਈ ਕਰੇ ਤੇ ਭਵਿੱਖ ਦੇ ਵਿੱਚ ਇਹੋ ਜਿਹੀ ਖਬਰ ਕੋਈ ਨਾ ਆਵੇ, ਇਹਦੀ ਅਸੀਂ ਕਾਮਨਾ ਕਰਦੇ ਹਾਂ।